ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਨਾਲ ਗੱਲ ਕਰਾਂਗੇ ਜੀ ਇਹੋ ਜਿਹੀਆਂ ਛੇ ਨਿਸ਼ਾਨੀਆਂ ਬਾਰੇ ਜਿਨ੍ਹਾਂ ਨਾਲ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡੀ ਅਰਦਾਸ ਪੂਰੀ ਹੋਣ ਵਾਲੀ ਹੈ। ਪਰਮਾਤਮਾ ਤੁਹਾਡੀਆਂ ਸਾਰੀਆਂ ਹੀ ਖੁਆਇਸ਼ਾਂ ਪੂਰੀਆਂ ਕਰਨ ਵਾਲੇ ਹਨ। ਇਸ ਜਾਣਕਾਰੀ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਤੁਹਾਡੇ ਸਿਰ ਤੇ ਧੰਨ ਧੰਨ baba deep singh ji ਦਾ ਮਿਹਰ ਭਰਿਆ ਹੱਥ ਹੋ ਜਾਵੇ। ਕਹਿੰਦੇ ਹਨ ਕਿ ਅਰਦਾਸ ਜੇਕਰ ਪੂਰੀ ਹੋਣ ਵਾਲੀ ਹੋਵੇ ਤਾਂ ਪੂਰੇ ਭਰੋਸੇ ਅਤੇ ਵਿਸ਼ਵਾਸ ਵਿੱਚ ਕੀਤੀ ਗਈ ਅਰਦਾਸ ਦਾ ਪੂਰਾ ਹੋਣਾ ਬਹੁਤ ਹੀ ਅਟਲ ਸੱਚਾਈ ਹੈ। ਜਿੰਨਾ ਕਿ ਸੂਰਜ ਦਾ ਹਰ ਰੋਜ਼ ਆਪਣੇ ਸਮੇਂ ਵਿੱਚ ਨਿਕਲਣਾ ਜ਼ਰੂਰੀ ਹੈ। ਇਹ ਨਹੀਂ ਕਿ ਤੁਹਾਡੀ ਅਰਦਾਸ ਬਸ ਤੁਹਾਡੀਆਂ ਮਨੋਕਾਮਨਾ ਹੀ ਹਨ। ਜ਼ਰੂਰੀ ਇਹ ਹੁੰਦਾ ਹੈ ਕਿ ਤੁਹਾਡੀ ਕੀਤੀ ਗਈ ਅਰਦਾਸ ਜੋ ਤੁਸੀਂ ਵਾਹਿਗੁਰੂ ਜੀ ਦੇ ਅੱਗੇ ਰੱਖੀ ਹੈ, ਉਸ ਉੱਤੇ ਅਤੇ ਉਸ ਪਰਮਾਤਮਾ ਉੱਤੇ ਤੁਹਾਨੂੰ ਕਿੰਨਾ ਕੁ ਭਰੋਸਾ ਹੈ, ਤੁਹਾਡੀ ਭਗਤੀ ਕਿੰਨੀ ਸੱਚੀ ਹੈ ਅਤੇ ਤੁਹਾਡੇ ਅੰਦਰ ਕਿੰਨਾ ਸਬਰ ਹੈ। ਜਿਸ ਤਰ੍ਹਾਂ ਪਰਿਵਾਰ ਨੂੰ ਪਾਲਣ ਲਈ ਕਿਰਤ ਕਰਨੀ ਪੈਂਦੀ ਹੈ, ਉਸੇ ਤਰ੍ਹਾਂ ਹੀ ਸਾਨੂੰ ਭਗਤੀ ਵਿੱਚ ਵੀ ਨਿਰੰਤਰ ਕਿਰਤ ਕਰਨੀ ਪਵੇਗੀ। ਜਿਵੇਂ ਕਿ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਸਿਮਰਨ ਧਿਆਨ ਕਰਨਾ ਅਤੇ ਉਸ ਪਰਮਾਤਮਾ ਦੇ ਉੱਪਰ ਸਦਾ ਲਈ ਵਿਸ਼ਵਾਸ ਰੱਖਣਾ। ਜਿਨ੍ਹਾਂ ਦੀਆਂ ਅਰਦਾਸਾਂ ਮਨੋਕਾਮਨਾਵਾਂ ਪੂਰੀਆਂ ਨਹੀਂ ਹੁੰਦੀਆਂ ਤੇ ਨਾ ਹੀ ਉਹਨਾਂ ਨੂੰ ਵਾਹਿਗੁਰੂ ਉੱਤੇ ਭਰੋਸਾ ਹੁੰਦਾ ਹੈ ਅਤੇ ਨਾ ਹੀ ਆਪਣੀ ਕੀਤੀ ਹੋਈ ਭਗਤੀ ਉੱਤੇ ਉਹਨਾਂ ਨੂੰ ਭਰੋਸਾ ਹੁੰਦਾ ਹੈ। ਉਹ ਨਾਹਾਂ ਵਿੱਚ ਕੀਤੀ ਅਰਦਾਸ ਲਈ ਸਬਰ ਤਾਂ ਬਿਲਕੁਲ ਵੀ ਨਹੀਂ ਹੁੰਦਾ। ਜਿਨ੍ਹਾਂ ਦਾ ਪਰਮਾਤਮਾ ਉੱਤੇ ਅਟਲ ਭਰੋਸਾ ਹੈ ਅਤੇ ਉਹਨਾਂ ਦੇ ਅੰਦਰ ਸਬਰ ਵੀ ਜ਼ਰੂਰ ਹੁੰਦਾ ਹੈ। ਜਿੰਨੀ ਮਰਜ਼ੀ ਦੇਰ ਹੋ ਜਾਵੇ, ਪਰ ਉਹਨਾਂ ਦੀ ਅਰਦਾਸ ਉਹਨਾਂ ਨੂੰ ਲੱਗਦਾ ਹੈ ਕਿ ਜ਼ਰੂਰ ਪੂਰੀ ਹੋ ਹੀ ਜਾਵੇਗੀ। ਇਹੋ ਜਿਹੇ ਮਨੁੱਖਾਂ ਦੀ ਅਰਦਾਸ ਵਾਹਿਗੁਰੂ ਜ਼ਰੂਰ ਪੂਰੀ ਕਰਦੇ ਹਨ। ਸੋ ਗੱਲ ਕਰਦੇ ਹਾਂ ਜੀ ਅਸੀਂ ਪਹਿਲੀ ਨਿਸ਼ਾਨੀ ਦੀ। ਪਹਿਲੇ ਨੰਬਰ ਤੇ ਨਿਸ਼ਾਨੀ ਦੱਸਦੀ ਹੈ ਕਿ ਜਦੋਂ ਵੀ ਤੁਹਾਡੀ ਅਰਦਾਸ ਪੂਰੀ ਹੋਣ ਵਾਲੀ ਹੋਵੇਗੀ ਤਾਂ ਤੁਹਾਡਾ ਵਾਹਿਗੁਰੂ ਪਰਮੇਸ਼ਰ ਉੱਤੇ ਹੋਰ ਜ਼ਿਆਦਾ ਅਟਲ ਭਰੋਸਾ ਹੋਣ ਲੱਗ ਜਾਂਦਾ ਹੈ। ਇੰਨਾ ਭਰੋਸਾ ਕਿ ਜਿੰਨਾ ਪਹਿਲਾਂ ਕਦੇ ਵੀ ਕਿਸੇ ਉੱਪਰ ਨਹੀਂ ਹੋਇਆ ਹੋਵੇਗਾ। ਵਾਰ-ਵਾਰ ਤੁਹਾਨੂੰ ਇਹ ਮਹਿਸੂਸ ਹੋਣ ਲੱਗ ਜਾਂਦਾ ਹੈ ਕਿ ਤੁਹਾਡੇ ਨਾਲ ਕੁਝ ਬਹੁਤ ਹੀ ਵਧੀਆ ਹੋਣ ਵਾਲਾ ਹੈ। ਤੁਹਾਡਾ ਵਾਰ-ਵਾਰ ਵਾਹਿਗੁਰੂ ਜੀ ਨੂੰ ਯਾਦ ਕਰਨ ਦਾ ਮਨ ਕਰਦਾ ਹੀ ਰਹੇਗਾ ਅਤੇ ਉਹਨਾਂ ਦੇ ਦਰਸ਼ਨ ਦੀ ਵੀ ਤੁਹਾਡੇ ਅੰਦਰ ਤੜਪ ਪੈਦਾ ਹੋ ਜਾਵੇਗੀ। ਮਨੁੱਖ ਇਹੀ ਭਰੋਸਾ ਰੱਖਦਾ ਹੈ ਕਿ ਵਾਹਿਗੁਰੂ ਜੀ ਉਹਨਾਂ ਦੀ ਅਰਦਾਸ, ਉਹਨਾਂ ਦੀ ਮਨੋਕਾਮਨਾ ਜਲਦੀ ਪੂਰੀ ਕਰ ਦੇਣਗੇ।
ਅਰਦਾਸ ਪੂਰੀ ਹੋਣ ਦੀ ਇਹ ਪਹਿਲੀ ਨਿਸ਼ਾਨੀ ਹੁੰਦੀ ਹੈ ਜੀ। ਗੱਲ ਕਰਦੇ ਹਾਂ ਜੀ ਦੂਸਰੀ ਨਿਸ਼ਾਨੀ ਦੇ ਬਾਰੇ। ਦੂਸਰੀ ਨਿਸ਼ਾਨੀ ਦੱਸਦੀ ਹੈ ਕਿ ਤੁਸੀਂ ਹਮੇਸ਼ਾ ਪੋਜ਼ਿਟਿਵ ਅਤੇ ਸਹੀ ਸੋਚ ਵਾਲੇ ਮਨੁੱਖ ਬਣ ਜਾਂਦੇ ਹੋ। ਤੁਹਾਨੂੰ ਤੁਹਾਡੇ ਅੰਦਰੋਂ ਫੀਲਿੰਗ ਆਉਣ ਲੱਗ ਪੈਂਦੀ ਹੈ ਕਿ ਤੁਹਾਡੇ ਨਾਲ ਕੁਝ ਨਾ ਕੁਝ ਬਹੁਤ ਹੀ ਵਧੀਆ ਹੋਣ ਵਾਲਾ ਹੁੰਦਾ ਹੈ। ਹਰ ਵੇਲੇ ਤੁਹਾਡੇ ਆਲੇ ਦੁਆਲੇ ਪੋਜ਼ਿਟਿਵ ਚੀਜ਼ਾਂ ਹੋਣ ਲੱਗ ਜਾਂਦੀਆਂ ਹਨ। ਨਾਲ ਹੀ ਤੁਹਾਡੀ ਜ਼ਿੰਦਗੀ ਵਿੱਚੋਂ ਨੈਗੇਟਿਵ ਇੱਕਦਮ ਹੀ ਖਤਮ ਹੋ ਜਾਂਦੀ ਹੈ। ਤੁਸੀਂ ਚੰਗਾ ਚੰਗਾ ਸੋਚਣਾ ਸ਼ੁਰੂ ਕਰ ਦਿੰਦੇ ਹੋ ਤੇ ਮਾੜਾ ਸੋਚਣਾ ਹੀ ਛੱਡ ਦਿੰਦੇ ਹੋ ਕਿ ਸਭ ਕੁਝ ਪਰਮਾਤਮਾ ਨੇ ਸਹੀ ਹੀ ਕਰਨਾ ਹੈ। ਸਭ ਤੋਂ ਮਹੱਤਵਪੂਰਨ ਨਿਸ਼ਾਨੀ ਦੱਸਦੀ ਹੈ ਕਿ ਜੋ ਵੀ ਤੁਹਾਡੀ ਅਰਦਾਸ ਹੁੰਦੀ ਹੈ, ਜੋ ਵੀ ਮਨੋਕਾਮਨਾ ਹੁੰਦੀ ਹੈ, ਉਸ ਦੇ ਰਸਤੇ ਵਿੱਚ ਜੋ ਵੀ ਰੁਕਾਵਟਾਂ ਹੁੰਦੀਆਂ ਨੇ, ਉਹ ਦੂਰ ਅਤੇ ਖਤਮ ਹੋਣ ਲੱਗ ਜਾਂਦੀਆਂ ਹਨ। ਕਈ ਵਾਰ ਇਸੇ ਕਰਕੇ ਹੀ ਸਾਡੀ ਅਰਦਾਸ ਪੂਰੀ ਨਹੀਂ ਹੋ ਪਾਉਂਦੀ। ਜੋ ਅਸੀਂ ਮੰਗ ਕੀਤੀ ਹੁੰਦੀ ਹੈ, ਉਸ ਅੱਗੇ ਬਹੁਤ ਰੁਕਾਵਟਾਂ ਆਈਆਂ ਹੁੰਦੀਆਂ ਹਨ। ਜਦੋਂ ਤੁਹਾਡੀ ਅਰਦਾਸ ਵਿੱਚ ਕੋਈ ਰੁਕਾਵਟ ਨਹੀਂ ਰਹਿੰਦੀ ਅਤੇ ਪਰਮਾਤਮਾ ਤੇ ਭਰੋਸਾ ਹੋ ਜਾਂਦਾ ਹੈ, ਤਾਂ ਹਰ ਅਰਦਾਸ ਪੂਰੀ ਹੋ ਜਾਵੇਗੀ। ਜੇਕਰ ਇਹ ਨਿਸ਼ਾਨੀਆਂ ਆਪ ਜੀ ਨੂੰ ਵੀ ਮਿਲਣ ਤਾਂ ਸਮਝ ਜਾਓ ਕਿ ਤੁਹਾਡੀ ਵੀ ਕੀਤੀ ਹੋਈ ਅਰਦਾਸ ਹੁਣ ਪੂਰੀ ਹੋਣ ਵਾਲੀ ਹੈ, ਕਿਉਂਕਿ ਸਾਡੀ ਜੋ ਵੀ ਅਰਦਾਸ ਪੂਰੀ ਹੁੰਦੀ ਹੈ, ਉਹ ਰੱਬੀ ਸ਼ਕਤੀਆਂ ਕਰਕੇ ਹੀ ਹੁੰਦੀ ਹੈ, ਕਿਰਪਾ ਕਰਕੇ ਹੁੰਦੀ ਹੈ ਅਤੇ ਪ੍ਰਭੂ ਪਰਮਾਤਮਾ ਜੀ ਦੀ ਕਿਰਪਾ ਜਦੋਂ ਵੀ ਆਪ ਜੀ ਨੂੰ ਮਿਲਦੀ ਹੈ, ਉਸ ਵੇਲੇ ਹੀ ਆਪ ਜੀ ਦੀ ਅਰਦਾਸ ਵੀ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ, ਭਾਵੇਂ ਕੋਈ ਵੱਡੀ ਤੋਂ ਵੱਡੀ ਹੀ ਅਰਦਾਸ ਕਿਉਂ ਨਾ ਹੋਵੇ, ਜਿਵੇਂ ਘਰ ਪਰਿਵਾਰ ਲਈ, ਨੌਕਰੀ ਦੇ ਕੰਮ ਲਈ ਜਾਂ ਵਿਆਹ ਸ਼ਾਦੀ ਲਈ। ਸਭ ਅਰਦਾਸਾਂ ਪਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਹੀ ਪੂਰੀਆਂ ਹੁੰਦੀਆਂ ਹਨ। ਜਦੋਂ ਵੀ ਉਹ ਅਰਦਾਸਾਂ ਪੂਰੀਆਂ ਹੋਣ ਦਾ ਸਮਾਂ ਆਉਂਦਾ ਹੈ ਤਾਂ ਕੁਝ ਨਾ ਕੁਝ ਸੰਕੇਤ ਮਿਲਣੇ ਤਾਂ ਸ਼ੁਰੂ ਹੋ ਹੀ ਜਾਂਦੇ ਹਨ। ਇਹ ਸੰਕੇਤ ਇੰਨੇ ਪੋਜ਼ਿਟਿਵ ਹੁੰਦੇ ਹਨ ਜੋ ਆਪ ਜੀ ਨੂੰ ਊਰਜਾ ਦੇ ਨਾਲ ਹੀ ਭਰ ਦਿੰਦੇ ਹਨ, ਜਿਸ ਨਾਲ ਤੁਹਾਡੇ ਅੰਦਰ ਅਜੀਬ ਜਿਹੀ ਖੁਸ਼ੀ ਅਤੇ ਉਤਸ਼ਾਹ ਵੀ ਬਣਿਆ ਰਹਿੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਇਹਨਾਂ ਹੀ ਸੰਕੇਤਾਂ ਬਾਰੇ ਤੁਹਾਨੂੰ ਦੱਸ ਰਹੇ ਹਾਂ ਜੀ, ਜਿਨ੍ਹਾਂ ਨਾਲ ਆਪ ਜੀ ਜਾਣ ਸਕੋ ਕਿ ਜਲਦੀ ਹੀ ਤੁਹਾਡੀ ਵੀ ਅਰਦਾਸ ਪੂਰੀ ਹੋਣ ਵਾਲੀ ਹੈ। ਸੰਗਤ ਜੀ, ਕਈ ਵਾਰ ਆਪ ਜੀ ਨੇ ਕਿਸੇ ਵੱਲ ਵੇਖਿਆ ਤੇ ਸੁਣਿਆ ਵੀ ਹੋਵੇਗਾ ਕਿ ਮੈਂ ਜੋ ਸੋਚਿਆ ਸੀ ਉਹ ਮੇਰਾ ਕੰਮ ਬਣ ਗਿਆ ਹੈ, ਮੇਰੀ ਅਰਦਾਸ ਪੂਰੀ ਹੋ ਗਈ ਹੈ। ਇਹ ਸਭ ਕੁਝ ਉਸੇ ਵੇਲੇ ਹੀ ਹੁੰਦਾ ਹੈ ਜਦੋਂ ਬ੍ਰਹਿਮੰਡ ਦੀ ਊਰਜਾ ਆਪ ਜੀ ਦੀ ਊਰਜਾ ਦੇ ਨਾਲ ਕਨੈਕਸ਼ਨ ਹੋ ਜਾਂਦਾ ਹੈ।
ਉਦੋਂ ਇਹੋ ਜਿਹਾ ਸਭ ਕੁਝ ਹੁੰਦਾ ਹੈ ਅਤੇ ਇਹਨਾਂ ਦੋਹਾਂ ਊਰਜਾਵਾਂ ਨੂੰ ਜੋੜਨ ਦਾ ਕੰਮ ਕਰਦਾ ਹੈ ਉਹ ਪਰਮਾਤਮਾ, ਉਹ ਤੁਹਾਡਾ ਪ੍ਰਭੂ, ਜੋ ਉਸ ਦੀ ਊਰਜਾ ਹੁੰਦੀ ਹੈ। ਜਦ ਤੁਸੀਂ ਭਗਤੀ ਕਰਦੇ ਹੋ, ਉਹ ਤੁਹਾਡੇ ਨਾਲ ਕਨੈਕਟ ਹੋ ਜਾਂਦੀ ਹੈ। ਇਸ ਕਰਕੇ ਆਪ ਜੀ ਦੇ ਮਨ ਵਿੱਚ ਜੋ ਵੀ ਇੱਛਾ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣੇ ਪਰਮਾਤਮਾ ਤੇ ਭਰੋਸਾ ਹੋਣ ਲੱਗ ਜਾਵੇਗਾ, ਜੋ ਪਹਿਲਾਂ ਕਦੀ ਕਿਸੇ ਹੋਰ ਤੇ ਹੋਇਆ ਹੀ ਨਹੀਂ ਹੋਵੇਗਾ, ਜਿਸ ਨਾਲ ਆਪ ਜੀ ਦਾ ਵਾਰ-ਵਾਰ ਭਗਤੀ ਕਰਨ ਦਾ ਵੀ ਮਨ ਕਰਨ ਲੱਗ ਜਾਂਦਾ ਹੈ। ਉਹਨਾਂ ਸਾਹਮਣੇ ਰੋਣ ਦਾ ਮਨ ਕਰਦਾ ਹੈ, ਵਾਰ-ਵਾਰ ਪ੍ਰਭੂ ਜੀ ਨੂੰ ਵੇਖਣ ਦਾ ਮਨ ਕਰਦਾ ਹੈ ਤੇ ਮਿਲਣ ਦਾ ਜੀ ਕਰਦਾ ਹੈ। ਬਹੁਤ ਜ਼ਿਆਦਾ ਭਰੋਸਾ ਆਪ ਜੀ ਨੂੰ ਪਰਮਾਤਮਾ ਤੇ ਹੀ ਰਹਿ ਜਾਂਦਾ ਹੈ। ਇਹ ਭਰੋਸਾ ਆਪ ਜੀ ਨੂੰ ਆਤਮਾ ਅੰਦਰੋਂ, ਮਤਲਬ ਕਿ ਤੁਹਾਡੇ ਅੰਦਰੋਂ ਖੁਦ ਪੈਦਾ ਹੁੰਦਾ ਹੈ। ਆਪ ਜੀ ਦੇ ਅੰਦਰ ਲਗਨ ਪੈਦਾ ਕਰਦਾ ਹੈ, ਪਰਮਾਤਮਾ ਵੱਲ ਰੁਝਾਨ ਵੀ ਪੈਦਾ ਹੋ ਜਾਂਦਾ ਹੈ। ਇਸੇ ਲਈ ਇਹ ਸੰਕੇਤ ਹੁੰਦਾ ਹੈ ਕਿ ਤੁਹਾਡਾ ਭਰੋਸਾ ਹੈ, ਤੁਹਾਡਾ ਕੰਮ ਬਣੇਗਾ, ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਮੈਨੂੰ ਨਹੀਂ ਪਤਾ ਕਿ ਅਗਲੀ ਗੱਲ ਤੁਹਾਨੂੰ ਕੋਈ ਵੱਖਰੀ ਜਿਹੀ ਖੁਸ਼ੀ ਨੂੰ ਆਪਣੇ ਅੰਗ ਸੰਗ ਰਹਿੰਦੀ ਪ੍ਰਤੀਤ ਹੁੰਦੀ ਹੈ। ਤੁਸੀਂ ਜਿੱਥੇ ਵੀ ਰਹਿੰਦੇ ਹੁੰਦੇ ਹੋ, ਘਰ ਜਾਂ ਬਾਹਰ ਜਾਂ ਕੁਝ ਵੀ ਕਰ ਰਹੇ ਹੁੰਦੇ ਹੋ, ਤੁਹਾਨੂੰ ਆਪਣੇ ਅੰਗ ਸੰਗ ਵੱਖਰੀ ਜਿਹੀ ਖੁਸ਼ਬੂ ਮਹਿਸੂਸ ਹੁੰਦੀ ਹੈ। ਖੁਸ਼ਬੂ ਵੀ ਇੰਨੀ ਸੋਹਣੀ ਹੁੰਦੀ ਹੈ ਕਿ ਤੁਹਾਨੂੰ ਊਰਜਾ ਦੇ ਨਾਲ ਭਰ ਕੇ ਰੱਖ ਦਿੰਦੀ ਹੈ, ਪਰ ਤੁਸੀਂ ਇਹ ਸਮਝ ਨਹੀਂ ਪਾਉਂਦੇ ਕਿ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ। ਸਾਧ ਸੰਗਤ ਜੀ, ਇਹ ਸੰਕੇਤ ਦਾ ਪਤਾ ਲੱਗਣਾ ਮਤਲਬ ਕਿ ਆਪ ਜੀ ਦੇ ਅੰਗ ਸੰਗ ਕੋਈ ਸਕਾਰਾਤਮਕ ਸ਼ਕਤੀ ਹੈ, ਤੁਹਾਡੇ ਪਰਮਾਤਮਾ ਤੁਹਾਡੇ ਕੋਲ ਹਨ। ਛੇਵੇਂ ਸੰਕੇਤ ਵਿੱਚ ਜਦ ਵੀ ਤੁਸੀਂ ਧਿਆਨ, ਬੰਦਗੀ, ਸਿਮਰਨ ਕਰਨ ਦੇ ਲਈ ਬੈਠਦੇ ਹੋ ਤਾਂ ਇੱਕਦਮ ਆਪ ਜੀ ਨੂੰ ਆਪਣੀ ਪ੍ਰਭੂ ਜੀ ਦੇ ਦਰਸ਼ਨ ਹੋਣ ਲੱਗ ਜਾਂਦੇ ਹਨ। ਅੱਖਾਂ ਬੰਦ ਕਰਕੇ ਸਿਰਫ ਕੁਝ ਹੀ ਸਕਿੰਟਾਂ ਲਈ ਜੇਕਰ ਦਰਸ਼ਨ ਹੁੰਦੇ ਹਨ, ਇਹ ਦਰਸ਼ਨ ਤੁਹਾਨੂੰ ਕਿਸੇ ਤਸਵੀਰ ਵਾਂਗ ਜਾਂ ਰੋਸ਼ਨੀ ਵਾਂਗ, ਇਹ ਸੰਕੇਤ ਵੀ ਤੁਹਾਡੀ ਅਰਦਾਸ ਪੂਰੀ ਹੋਣ ਵੱਲ ਇੱਕ ਇਸ਼ਾਰਾ ਕਰਦਾ ਹੈ। ਪਰ ਆਪ ਜੀ ਨੂੰ ਇਸ ਨੂੰ ਕਿਸੇ ਵੀ ਤਰ੍ਹਾਂ ਦਾ ਵਹਿਮ ਨਹੀਂ ਮੰਨਣਾ ਚਾਹੀਦਾ। ਇਹ ਵੀ ਪਰਮਾਤਮਾ ਜੀ ਦੀ ਕਿਰਪਾ ਦੀ ਨਿਸ਼ਾਨੀ ਹੈ। ਆਪ ਜੀ ਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ, ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤੇ ਹੋਰ ਵੀ ਇਦਾਂ ਦੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਹੀ ਸਾਂਝੀ ਕਰਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।